ਕੀ ਨਾਂ ਤੁਹਾਡਾ? ਥੜੂਰਾ। ਇਹ ਕੀ ਗੱਲ ਕੀ ਹੋਈ? ਰੋਟੀ ਪਾਣੀ ਖਾਧੀਏ ਬੱਚੇ ਤੈਨੂੰ ਸੌਂਗੇ ਆ ਉਹ ਵੀ ਲਾਗੇ ਸੌਂ ਗਿਆ ਉੱਠ ਕੇ ਇੱਧਰ ਆ ਗਿਆ ਇੱਧਰ ਕਿਲੇ ਫਿਰਦਾ ਫਿਰਦਾ ਵਿੱਚ ਜਾ ਪਿਆ ਐਂ ਸਾਰੇ ਨੂੰ ਲੱਭਦੇ ਸੀ ਤੇ ਬਾਅਦ ਸਾਰੇ ਲੱਭਣ ਦੇਣ ਕਿਤੇ ਨਹੀਂ ਲੱਭਾ ਫਿਰ ਡੇਢ ਘੰਟੇ ਜਾਗ ਸੰ ਤੁਹਾਡਾ ਕੀ ਨਾਂ ਹੈ? ਥੜੂਰਾ। ਤੁਹਾਡਾ ਕੀ ਲੱਗਦਾ ਸੀ ਉੱਚਾ? ਤੋਹਤਰਾ। ਦੋਤਾ ਹੀ ਤੁਹਾਡਾ ਤੇ ਦੱਸਦੇ ਆ ਕਿ ਪਹਿਲਾਂ ਲੰਬੇ ਸਮੇਂ ਤੋਂ ਤੁਹਾਡੇ ਕੋਲ ਰਹਿ ਰਿਹਾ ਸੀ। ਹਾਂ ਸਾਡੇ ਕੋਲ 3 ਸਾਲ ਤੋਂ ਸੀ। ਇਹ ਕੀ ਕਾਰਨ ਸੀ ਇੱਥੇ ਰਹਿੰਦਾ ਕੋਈ ਕੇਸ ਚੱਲਦਾ ਪਿਆ ਜਾਂਦਾ ਅਦਾਲਤ ਕੇਸ ਚੱਲਦਾ ਸੀ ਤੁਹਾਡੀ ਬੇਟੀ ਦਾ ਤੇ ਦਮਾਦ ਦਾ ਤੇ ਜਿਸ ਕਰਕੇ ਉਹ ਕੇਸ ਹੱਲ ਨਹੀਂ ਹੋ ਜਿਹਾ ਹੋਇਆ ਹਜੇ ਉਹ ਜੇ ਅਦਾਲਤ ਚੱਲ ਰਹੀ ਹੈ ਨਾਲ ਤੇ ਹੁਣ ਇਹ ਕਿਦਾਂ ਘਟਨਾ ਵਾਪਰੀਏ ਬਸ ਕੀ ਕਹਿ ਸਕਦਾ ਬੱਚਾ ਕਿੰਨਾ ਆ ਕੇ ਵਿਚ ਲੱਗ ਗਿਆ ਇਹ ਦੋ ਦੋ ਲੱਭਦੇ ਰਿਹਾ ਮਗਰ ਉਹ ਆ ਕੇ ਜੇ ਦੇਖਿਆ ਤੇ ਧਰਨ ਗਿਆ ਰੁੱਕੇ ਲਾਇਆ ਕਿੰਨੇ ਕ ਸਾਲ ਦਾ ਬੱਚਾ ਹੈ ਸਾਢੇ 4 4400 ਕੀ ਨਾਮ ਹੈ ਜੀ ਆਪਣਾ ਬਚਨ ਲਾਲ ਸੁਪਤ ਬਰਹੰਪੁਰ ਥੋੜਾ ਖੁੱਲ ਕੇ ਬੋਲੋ ਇਹ ਕੀ ਮਾਮਲਾ ਕੀ ਹੋ ਗਿਆ ਮਾਮਲਾ ਕੋਈ ਨਹੀਂ ਜੀ ਲੜਕੀ ਆਪਣਾ ਇੱਥੇ ਆਪਣੇ ਪੇਕੇ ਘਰ ਰਹਿ ਰਹੀ ਸੀ ਇਹ ਬੱਚਾ ਜਿਹੜਾ ਇੱਥੇ ਇਹਨਾਂ ਨੇ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਭੁੱਲਿਆ ਇਹਨੂੰ ਰੋਜ਼ ਹੀ ਆਪਣੇ ਨਾਲ ਨਾਲ ਇੱਥੇ ਕੋਈ ਸਬਜ਼ੀ ਸਬਜ਼ੀ ਜਦੋਂ ਕੰਮ ਕਰਦੇ ਇੱਥੇ ਰਹਿੰਦਾ ਰਿਹਾ ਅੱਜ ਕੇ ਦੁਪਹਿਰ ਨੂੰ ਖਾਣਾ ਖਾ ਕੇ ਬੱਚਾ ਉਹਨੂੰ ਰੈਸਟ ਕਰ ਰਹੀ ਸੀ ਇਹ ਬੱਚਾ ਕਿਉਂ ਭੁਲੇਖੇ ਨਾਲ ਇੱਧਰ ਆ ਗਿਆ ਇਹ ਤੋਂ ਆ ਬਿਲਕੁਲ ਚੱਪੜ ਦੇ ਵਿੱਚ ਥੱਲੇ ਪਿਆ ਹੋਇਆ ਇਹਨਾਂ ਨੂੰ ਬਹੁਤ ਜਪਰ ਲੱਗਾ ਇਹਨਾਂ ਮਹੱਲੇ ਦੇ ਵਿੱਚ ਪੂਰਾ ਕੀਤਾ ਨਹੀਂ ਕਿਹੜਾ ਪੂਰਾ ਲੱਗਾ ਬਹੁਤ ਫਿਰਦੇ ਫਿਰਦੇ ਅੱਗੇ ਵੀ ਬੱਚਾ ਜੁਹੰਦਾ ਰਿਹਾ ਇੱਥੇ ਆਏ ਜਦੋਂ ਦੇਖਿਆ ਬੱਚਾ ਕਿ ਪਾਣੀ ਦੇ ਵਿੱਚ ਪਿਆ ਰਿਹਾ ਸੀ ਉਹ ਫਿਰ ਜਿਹੜੇ ਦੇਖਿਆ ਉਹਨਾਂ ਬਹੁਤ ਕੱਢਿਆ ਸੋ ਬੱਚਾ ਬਿਲਕੁਲ ਡੈਡ ਹੋ ਚੁੱਕਾ ਸੀ ਇਹ ਇਹਨਾਂ ਦਾ ਕੋਈ ਕੋਡ ਕੇਸ ਚੱਲ ਰਿਹਾ ਸੀ ਦੋਹਾਂ ਜੀਆ ਦਾ ਉਹ ਚਲੋ ਮੀਆਂ ਬੀਬੀ ਦਾ ਕੇਸ ਚੱਲਦਾ ਕੋਈ ਏਡੀ ਵੱਡੀ ਗੱਲ ਨਹੀਂ ਸੀ ਬੱਚਾ ਪਹਿਲੇ ਹੀ ਨਾਨਕਾ ਚ ਰਹਿ ਨਾਨਕ ਕਿੱਥੇ ਰਹਦੇ ਸੀ ਜਿਹੜੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਬਾਕੀ ਇਹਨਾਂ ਦੇ ਬੱਚਾ ਜੀ ਇੱਥੇ ਰੱਖਿਆ ਸੀ ਪਹਿਲਾਂ ਵੀ ਕੋਈ ਝਗੜੇ ਹੁੰਦੇ ਰਹੇ ਇੱਕ ਵਾਰ ਪਹਿਲਾਂ ਵੀ ਬੱਚੇ ਦਾ ਸਿਰ ਭਾਗਿਆ ਤੇ ਦੇਖੋ ਜਰੂਰ ਇਹਨਾਂ ਦਾ ਅਪੋਰਚੁਨ ਮੀਆਂ ਵੀਰ ਦਾ ਕੁਝ ਚੱਲਦਾ ਤੇ ਕਈ ਵਾਰੀ ਪੰਚਾਇਤ ਬੰਦੇ ਆਉਂਦੇ ਹੀ ਆ ਉਹ ਕੋਈ ਜ ਆ ਬੱਚੇ ਵਾਲੀ ਗੱਲ ਹੈ ਉਹ ਤੇ ਸਾਬ ਨੂੰ ਕੋਈ ਕਿਸੇ ਦਾ ਕਸੂਰ ਕੋਈ ਨਹੀਂ ਤੁਸੀਂ ਮੰਨਦੇ ਹੋ ਕੁਦਰਤੀ ਪਾਣਾ ਹੈ ਹਾਂਜੀ ਬਿਲਕੁਲ ਛੱਪੜ ਦੇ ਉੱਤੇ ਬੱਚਾ ਜਦੋਂ ਆਇਆ ਕਿ ਪੈਰ ਤੇ ਲੱਗਿਆ ਜਾਂ ਕਿਸ ਤਰ੍ਹਾਂ ਕੀ ਹੋਇਆ ਇਹ ਤੇ ਪੈਰ ਚੋਂ ਕਰਨ ਵਾਲੀ ਹੋ ਸਕਦਾ ਕਿਉਂਕਿ ਬੱਚਾ ਹੁਣ ਜਾਣਦਾ ਹੁਣ ਕੋਈ ਪਤਾ ਨਹੀਂ ਇਹ ਬਾਰੇ ਕਹਿ ਸਕਦਾ ਪਉਜਤੋ ਸਾਡਾ ਖਿਆਲ ਆ ਵੀ ਬੱਚੋ ਛੱਪੜ ਦੇ ਵਿੱਚ ਕਿਤੇ ਜਾਣ ਕੋ ਚੱਲਦੇ ਇਧਰ ਕਿਤੇ ਕੋਈ ਸੀਸੀਟੀਵੀ ਕੈਮਰਾ ਲੱਗੇ ਆ ਨਹੀਂ ਇੱਥੇ ਕੋਈ ਨਹੀਂ ਗਲੀ ਵਿੱਚ ਜਿੱਧਰੋਂ ਬੱਚਾ ਆਉਂਦਾ ਕਿਤੇ ਗਲੀ ਇਹਨਾਂ ਦੀ ਹੈ ਘਰਾਂ ਵਿੱਚ ਗਲੀ ਤੋਂ ਦੇ ਮਤਲਬ ਕਾਟਰ ਦਰਵਾਜਾ ਲਗਾ ਗੇਟ ਦੇ ਅੰਦਰ ਜੀ ਠੀਕ ਹੈ ਸੋ ਸਾਰੇ ਬਹਿਰਾਮਪੁਰ ਲੋਕਲ ਪਿੰਡ ਦੇ ਸਰਪੰਚ ਸਾਹਿਬ ਵੀ ਨਾਲ ਖੜੇ ਨੇ ਜੋ ਸਾਹਮਣੇ ਗੱਲ ਆਈ ਹੈ ਕਿ ਉਸ ਦੇ ਵਿੱਚ ਡੁੱਬਣ ਨਾਲ ਛੱਪੜ ਦੇ ਵਿੱਚ ਡੁੱਬਣ ਨਾਲ ਬੱਚੇ ਦੀ ਮੌਤ ਹੋਈ ਹੈ ਅਰਟੀਮੀਟਲੀ ਇਹ ਫੈਸਲਾ ਕੀਤਾ ਕਿ ਕੱਲ ਮੈਡੀਕਲ ਇਸਤਾ ਕਰਾਇਆ ਜਾਵੇ ਪੋਸਟਮਾਰਟਮ ਕਰਾਇਆ ਜਾਵੇ ਜੋ ਪੋਸਟਮਾਰਟਮ ਵਿੱਚ ਆਏਗਾ ਉਹਦੇ ਮੁਤਾਬਕ ਜਿਹੜੀ ਹੈ ਨਾ ਉਹ ਬੰਦੀ ਕਾਰਵਾਈ ਕੀਤੀ ਜਾਏਗੀ ਪਰਿਵਾਰਿਕ ਮੈਂਬਰ ਉਹ ਜਿਹੜਾ ਕਿਹਾ ਜਾ ਰਿਹਾ ਵੀ ਇਹਨੂੰ ਡੁੱਪ ਕੇ ਜਾਣਬੁੱਝ ਕੇ ਮਾਰਿਆ ਗਿਆ ਪਰ ਦੇਖੋ ਹਰੇ ਜਦੋਂ ਬੱਚੇ ਦੀ ਕਿਸੇ ਦੀ ਜਾਨ ਜਾਂਦੀ ਹੈ ਤੇ ਪਰਿਵਾਰ ਨੂੰ ਦੁੱਖ ਹੁੰਦਾ ਅਸੀਂ ਵੀ ਉਸ ਪਰਿਵਾਰ ਦੇ ਨਾਲ ਆ ਉਹਨਾਂ ਦਾ ਬੱਚਾ ਗਿਆ ਸਾਨੂੰ ਵੀ ਸਾਨੂੰ ਵੀ ਦੁੱਖ ਮਹਿਸੂਸ ਹੋ ਰਿਹਾ ਪਰ ਅਲਟੀਮੇਟਲੀ ਜਿਹੜਾ ਕਾਨੂੰਨ ਹੈ ਉਹ ਕਾਨੂੰਨ ਦੇ ਮੁਤਾਬਕ ਹੀ ਆਪਾਂ ਚੱਲਣੀ ਹੈ ਕਿ ਜੋ ਜੋ ਰਿਪੋਰਟ ਮੈਡੀਕਲ ਰਿਪੋਰਟ ਆਏਗੀ ਉਹਦੇ ਮੁਤਾਬਕ ਕਾਰਵਾਈ ਹੋਏਗੀ ਇਸ ਇਹ ਘਪੜਾਉਣ ਦੇ ਘਰ ਦੇ ਵਿੱਚ ਤੇ ਉਹਦਾ ਜਿਹੜਾ ਫਾਦਰ ਹੈ ਤੇ ਮਦਰ ਉਹਨਾਂ ਦਾ ਵੀ ਡਿਸਪਿਊਟ ਚੱਲ ਰਿਹਾ ਸੋ ਉਹਦੇ ਫਾਦਰ ਨੇ ਇਹ ਅਲੀਗੇਸ਼ਨ ਲਾ ਰਿਹਾ ਜੀ ਇਹਨਾਂ ਮਾਰਤਾ ਸੋ ਆਪਾਂ ਮੌਕੇ ਤੇ ਪਹੁੰਚੇ ਆ ਬਿਆਨ ਲਿਖ ਲਿਆ ਸੋ ਆਪਾਂ ਇਹਦਾ ਪੋਸਟਮਾਰਟਮ ਕਰਾਵਾਂਗੇ ਅਕੋਰਡਿੰਗ ਜੋ ਪੋਸਟਮਾਰਟਮ ਦੀ ਰਿਪੋਰਟ ਆਏਗੀ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਮੀਨ ਵਾਈਲ ਆਪਾਂ ਸਟੇਟਮੈਂਟਸ ਲਿਖ ਰਹੇ ਆ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਆ ਮੌਕਾ ਦੇਖ ਰਹੇ ਆ ਸੋ ਐਸ ਪਰ ਲਾ ਜੋ ਇਨਵੈਸਟੀਗੇਸ਼ਨ ਕਰੇਗੀ ਜੋ ਕਸੂਰਵਾਰ ਪਾਇਆ ਜਾਏ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ